ਜੀਆ ਰੱਖਦੇ ਹੈ ਬਸੰਤ ਸਿੰਘ ਜੀ ਢਿੱਲੋਂ ਸਾਹਿਬ ਰੋੜੀਪੁਰਾ ਸਾਡੇ ਅੱਜ ਦੇ ਰੈਫਰੀ ਰਜਿੰਦਰ ਬਾਲੂ ਜ਼ਿਲ੍ਹੇ Fazilka ਦਾ ਮਾਣ ਹੈ ਔਰ ਨਾਲ ਅਸ਼ੋਕ ਦੇ ਉੱਤੇ।
ਨਾਨਾ ਰਮਾਣਾ ਉਰਫ ਡੱਗ ਰਮਾਣਾ ਤੇ ਜੰਡ ਵਾਲਾ ਦੂਸਰੇ ਮੈਚ ਦੇ ਵਾਸਤੇ ਦੋਨੇ ਟੀਮਾਂ ਆਪਦੇ ਆਪ ਨੂੰ ਰੈਡੀ ਕਰ ਲੈਣ, ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਅਰਦਾਸ ਕਰਦੇ ਆ ਪੀਰ ਬਾਬਾ ਮੁਹੰਮਦ ਪਨਾਹ ਦੇ ਅੱਗੇ ਵੀ ਮੈਚ ਸ਼ੁਰੂ ਹੋਣ ਜਾ ਰਹੇ ਆ ਤੇ ਸਾਰੇ ਖਿਡਾਰੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਸਾਰੇ ਪ੍ਰਬੰਧਕਾਂ ਦੇ, ਸਾਰੇ ਰੈਫਰੀਆਂ ਦੇ, ਕਮੈਂਟਰੀ ਵਾਲਿਆਂ ਦੇ, ਖਿਡਾਰੀਆਂ ਦੇ, ਸਾਰੇ ਖੁਸ਼ੀ ਖੁਸ਼ੀ ਆਏ ਆ ਤੇ ਸਾਰੇ ਖੁਸ਼ੀ ਖੁਸ਼ੀ ਸਾਰੀ ਸੰਗਤ ਖੁਸ਼ੀ ਖੁਸ਼ੀ ਘਰਾਂ ਨੂੰ ਜਾਵੇ।
ਯਾਦਗਾਰੀ ਤਸਵੀਰ ਹੋ ਰਹੀ ਹੈ ਸਪੋਰਟਸ ਲਾਈਵ ਦੇ ਜ਼ਰੀਏ ਅੱਜ ਦਾ ਟੂਰਨਾਮੈਂਟ ਜਿਹੜਾ।
ਕਬੱਡੀ ਇਧਰ ਕੀਤਾ ਵੱਲੋਂ ਪਾਸੋਂ ਪਾਉਣ ਆ ਗਿਆ। ਜਿੰਨੇ ਵੀ ਸੰਗਤ ਆਈ ਹੈ ਪੀਰ ਬਾਬਾ ਅੱਜ ਮਿਲਣਾ ਬਜਟ ਹੈ ਔਰ ਸਾਡੇ ਸਾਰੇ ਵੀਰਾਂ ਦਾ ਅੱਜ ਮੇਲੇ ਉੱਪਰ ਪਹੁੰਚਣ ਦੇ ਨਿੱਘਾ ਸਵਾਗਤ ਹੈ। ਤਿਲਕ ਰਾਜ ਦੀ ਸਵਰਗੀ ਚੰਦ ਰਾਮ ਜੀ ਮੁੱਖ ਸੇਵਾਦਾਰ, ਸਾਰੇ ਪ੍ਰਬੰਧਕਾਂ ਨੇ ਬੜਾ ਮਿਹਨਤ ਕਰਕੇ ਇਸ ਮੇਲੇ ਨੂੰ ਜੋ ਕਰਵਾ ਰਹੇ ਨੇ। ਰੰਗ ਬਰੰਗੇ ਹਰ ਦੇਸ਼ਾਂ ਦੇ ਝੰਡੇ ਝੂਲਦੇ ਹੋਏ ਲਾ ਕਬੱਡੀ ਪਾ ਕੇ ਨਾ ਤੇ ਕਰਦੇ ਗੱਲ ਕਰਾਂ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ। ਗੁਰੂਆਂ ਪੀਰਾਂ ਦੀ ਧਰਤੀ ਰੰਗਲਾ ਪੰਜਾਬ, ਜ਼ਿਲ੍ਹੇ Fazilka ਦੀ ਬੜੀ ਕਰਮਾਂ ਵਾਲੀ ਧਰਤੀ, ਪਿੰਡ ਹੌਜ ਗੰਧੜ ਢਾਣੀਆਂ ਜੋ ਮੇਲਾ ਚੱਲ ਰਿਹਾ ਹੈ, ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ। ਇੱਕ ਵਾਰ ਸਾਰੀ ਸੰਗਤ ਪੀਰ ਬਾਬਾ ਮੁਹੰਮਦ ਪਨਾਹ ਜੀ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ। ਔਰ ਮੈਚ ਵੀ ਬੜੇ ਚੋਟੀ ਦੇ ਚੱਲ ਰਹੇ ਹੈ। ਟੀਮ ਚਲੀ ਗਈ ਬਾਬਾ ਜੀ ਜਗ੍ਹਾ ਵਾਲੇ ਪਾਸੇ ਕਿ ਚੱਲ ਮੇਲੇ ਨੂੰ ਚੱਲੀਏ, ਪਾ ਲੈ ਗੇਅਰ ਤੂੰ ਗੱਡੀ ਦਾ, ਖੇਡ ਕਬੱਡੀ ਦਾ ਮੇਲਾ ਖੇਡ ਕਬੱਡੀ ਦਾ ਚੱਲਦਾ ਹੈ। ਚਾਰ ਜਾਫੀ ਨੇ ਇਸ ਵੇਲੇ ਭਾਗੀ ਵਾਂਦਰ ਪਿੰਡ ਦੇ ਗੱਭਰੂ ਸਰਬੀ ਖੜਾ ਹੈ ਗੁਰਮੀਤ ਦੋਦੇ ਦੀ ਧਰਤੀ ਦਾ। ਨਾ ਹੋ ਗਈ ਹੈ ਟੱਕਰ ਸਿਰੇ ਵੀ ਤੇ ਪਰ
ਉਹ ਕਹਿੰਦੇ ਵੀ ਲਾ ਕੇ ਪਹਿਲਾ ਟੱਚ ਡੈਲੀਗੇਸ਼ਨ ਚੱਕ ਦੇ ਮੈਚ ਤੇ ਕਰ ਲਾ ਗੱਲ ਮੁੰਡੇ ਦੀ।
ਨਾ ਇਸ ਵੇਲੇ ਰਮਾਣਾ ਅਜੀਤ ਸਿੰਘ ਵਾਲਾ ਬਾਬਾ ਕਾਲੂ ਨਾਲ ਬਾਬਾ ਜੀ ਜਗ੍ਹਾ ਵਾਲੇ ਪਾਸੇ ਹੈ। ਵਾਦੀਆਂ ਤੇ ਬਾਬਾ ਮਰਾਜ ਸ਼ਾਹ ਕਲੱਬ ਦਾ ਜਿਹੜਾ ਅਗਲਾ ਮੈਚ ਖੇਡਿਆ ਜਾਵੇਗਾ, ਦੋਨੋਂ ਟੀਮਾਂ ਜਿਹੜੀਆਂ ਬਿਨਾਂ ਕਿਸੇ ਦੇਰੀ ਤੋਂ ਆ ਜਾਣ। ਮੰਮੂ ਖੇੜਾ ਤੇ ਬਾਪੂ ਘੁੰਮਣ ਸ਼ਾਹ ਕਲੱਬ ਨਾ ਅਮਨਾ ਕੋਸ਼ਿਸ਼ ਕਰਦਾ ਰਮਾਣਿਆਂ ਵਾਲਾ ਮੇਰੇ ਵੀਰੋ ਇਸ ਵੇਲੇ ਡੱਕ ਲੈਣ ਦੀ ਹਰਸ਼ਾਣਾ ਫੌਜ ਗੰਧਕ ਢਾਣੀ ਵਧਾਵਾ ਰਾਮ ਮੁੱਖ ਸੇਵਾਦਾਰ ਨੇ ਬਾਬਾ ਤਿਲਕ ਰਾਜ ਜੀ ਔਰ ਸਵਰਗਵਾਸੀ ਚਾਨਣ ਰਾਮ ਜੀ ਬਾਬਾ ਪੇ ਹੈ ਪ੍ਰੀਤ ਬਾਈ ਸੋਨੂ ਜੀ, ਦੀਪੂ ਨਾਲ ਕਾਲਾ ਬਾਈ ਸੋਨੂ, ਡਾਕਟਰ ਜੀ ਕੋਮਲ ਜੀ, ਮਨੀਸ਼ ਨਾਲ ਜੋਬਨ ਤੇ ਵਿੱਕੀ ਬਾਈ, ਸਾਰੇ ਸੇਵਾਦਾਰ ਬਾਬਾ ਜੀ ਦੇ ਦਰਬਾਰ ਦੇ, ਇਹਨਾਂ ਦਾ ਧੰਨਵਾਦ। ਔਰ ਇਸ ਵੇਲੇ ਨੌਜਵਾਨ ਖਿਡਾਰੀ ਪੱਤੇ ਵਾਲਾ ਪਿੰਡ ਆ ਮੇਰੇ ਮਿੱਤਰੋ, ਆ ਗੱਭਰੂ ਦਾ ਇਸ ਵੇਲੇ ਕਬੱਡੀ ਪਾ ਕੇ ਨੰਬਰ ਸਾਬਣ ਲਈ ਜ਼ੋਰਦਾਰ।
ਅਗਲੇ ਮੈਚ ਦੀਆਂ ਟੀਮਾਂ ਦਾ ਜੀ ਧਿਆਨ ਦਿਓ।
ਜਲਦੀ ਟੀਮਾਂ ਗਰਾਊਂਡ ਨੇੜੇ ਪਹੁੰਚ ਜਾਣ। ਲਾ ਸੇਵ ਕਹਿੰਦੇ ਮਾਣਾ ਵਾਲਾ ਕਬੱਡੀ ਪਾ। ਹਿੰਦੁਸਤਾਨ ਹਮਾਰਾ, ਹਮ ਬੁਲਬੁਲ ਇਸਕੀ ਜੇ ਗੁਲਦਸਤਾ ਹਮਾਰਾ। ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ, ਆ ਸਿੱਧਾਂ ਦੀ ਧਰਤੀ। ਮਾਨ ਬਰਾੜ ਦਾ ਕਹਿੰਦੇ ਸੋਨੀ ਆ ਟੁੱਟ ਕੇ ਪੈ ਗਿਆ। ਬਾਬੂ ਦਾ ਨਾਮ ਵੱਡਾ ਕਹਿੰਦੇ ਇਹ ਗੀਤ ਕਈ ਕਲਾਕਾਰਾਂ ਨੇ ਗਾਇਆ ਹੈ। ਆਹ ਕਲਾਕਾਰ ਦਾ ਕਹਿੰਦੇ ਮਣੀ ਕਬੱਡੀ ਪਾ ਰਿਹਾ ਹੈ, ਜਾਫੀ ਚਾਰ ਹੈ ਸਾਬੂਆਣੇ ਦੇ। ਆਹ ਨੌਜਵਾਨ ਕਹਿੰਦੇ ਗੱਭਰੂ ਖੇਡ ਮੈਦਾਨ ਦੇ ਅੰਦਰ ਦੁੱਲਾ ਪਰ ਕਰਦਾ ਟਰਾਈ ਆਹ ਵੱਡੀ ਟੱਕਰ।
ਮਿੱਤਰੋ, ਆਹ ਸਾਹਮਣੇ ਕਾਸ਼ ਇਸ ਲਈ ਖਿੜਕੀਆਂ ਵਾਲੇ ਪਿੰਡ ਦਾ ਨੰਬਰ ਦਾ ਵਾਧਾ, ਨਾਲ ਨਾਲ ਪਰਛਾਵੇਂ ਚੱਲਦੇ ਐ। ਫਿੱਡੇ ਵਾਲਾ ਜੀਤ ਅੱਜ ਆਪ ਆਇਆ ਹੋਇਆ ਹੈ। ਵੱਡੀ ਮੰਗ ਹੈ ਇਸ ਦੀ ਵੀ, ਕਹਿੰਦੇ ਗੱਲਾਂ ਲੱਗਦੀਆਂ ਮੇਰੇ ਮਿੱਤਰੋ। ਰਖਾਲੇ ਦੇ ਕੱਪੜੇ ਜ਼ਿਕਰ ਹੁੰਦੇ ਐ ਜਿਸ ਹੈ ਇਸ ਵੇਲੇ ਨੌਜਵਾਨ ਕਹਿੰਦੇ ਵੀ ਆਓ ਧੱਕਮ ਧੱਕੀ ਹੋਇਆ ਹੈ ਤੇ ਨੰਬਰ ਲੈ ਕੇ ਆਪਣੇ ਪਾਲੇ ਐ ਤੇ ਤੁਹਾਡਾ ਸ਼ੋਅ ਤੇ ਬਾਈ ਕਰਦੇ ਜ਼ਿਕਰ।
ਲਾ ਵੰਸ਼ ਕਹਿੰਦੇ ਸੂਰੇ ਵਾਲੇ ਕਬੱਡੀ ਪਾਉਣ ਲਈ ਵਾਧਾ ਜਾ ਰਿਹਾ ਹੈ। ਭਾਗੀ ਬਾਂਦਰ ਦੇ ਬਾਬਾ ਘੁੰਮਣ ਸ਼ਾਹ ਕਲੱਬ, ਸ਼ਹੀਦ ਭਾਈ ਮਾਨ ਸਿੰਘ ਕਲੱਬ ਤੇ ਚਰਨਜੀਤ ਕਲੱਬ ਖਿਆਲੀ ਵਾਲਾ ਬਾਦੀਆਂ ਖੇਡੂ ਥਾਂਦੇਵਾਲ ਦੇ ਨਾਲ ਹਕੂਮ ਸਿੰਘ ਵਾਲਾ ਤੇ ਮੈਸਰ ਖਾਨ ਦਾ ਕਹਿੰਦੇ ਵੀ ਚੋਟੀ ਦਾ ਮੁਕਾਬਲਾ ਖੇਡਿਆ ਜਾਵੇਗਾ। ਅੱਜ ਕਹਿੰਦੇ ਮਿਲ ਰਿਹਾ ਸਾਰੇ ਕਰਦਾ ਬਹੁਤ ਵੱਡਾ ਦਾ ਯੋਗਦਾਨ ਹੈ ਸਾਡੇ ਮੇਲਾ ਕਮੇਟੀ ਦੇ ਸਾਰੇ ਸੇਵਾਦਾਰ। ਲਾ ਕਾਣਗੜ ਦਾ ਕਹਿੰਦੇ ਮਣੀ ਕਬੱਡੀ ਪਾਉਣ ਲਈ ਵਾਧਾ ਜਾ ਰਿਹਾ ਹੈ। ਆਹ ਫਰਕ ਦੇ ਡੌਲਿਆਂ ਤੋਂ ਟਕਰਾਉਣਗੇ ਰੇਡਰ ਤੇ ਜਾਫੀ, ਜਦੋਂ ਟਕਰਾਉਣਗੇ ਜਾਫੀ ਤਾਂ ਚਾਰ ਪਰ ਚਾਰ।